ਕਿਸਾਨਾਂ ਵੱਲੋਂ ਦਿੱਤੀ ਗਈ ਪੰਜਾਬ ਬੰਦ ਦੀ ਕਾਲ ਨੂੰ ਭਰਵਾਂ ਹੁੰਗਾਰਾ ਮਿਲਿਆ। ਜਿੱਥੇ ਕਿ ਅੱਜ ਸਾਰਾ ਹੀ ਪੰਜਾਬ ਬੰਦ ਰਿਹਾ, ਉੱਥੇ ਹੀ ਗਿੱਦੜਬਾਹਾ ਦੇ ਵਿੱਚ ਵੀ ਬੰਦ ਦਾ ਅਸਰ ਵੱਡਾ ਦੇਖਣ ਨੂੰ ਮਿਲਿਆ। ਬੇਸ਼ੱਕ ਇੱਥੇ ਸਾਰਾ ਬਾਜ਼ਾਰ ਬੰਦ ਰਿਹਾ, ਪਰ ਕੁਝ ਠੇਕੇ ਖੁੱਲ੍ਹੇ ਹੋਣ ਕਰਕੇ ਕਿਸਾਨਾਂ ਨੇ ਮੌਕੇ ਤੇ ਜਾ ਕੇ ਸ਼ਰਾਬ ਦੇ ਠੇਕਿਆਂ ਨੂੰ ਵੀ ਬੰਦ ਕਰਵਾਇਆ। ਦੂਜੇ ਪਾਸੇ ਦੇਖੀਏ ਤਾਂ ਸਾਰਾ ਬਾਜ਼ਾਰ ਜਿਹੜਾ ਉਹ ਗਿੱਦੜਬਾਹੇ ਦਾ ਅੱਜ ਬੰਦ ਦੇਖਣ ਨੂੰ ਮਿਲਿਆ, ਜਿਸ ਵਿੱਚ ਆਟੋ ਰਿਕਸ਼ਾ ਯੂਨੀਅਨ ਤੇ ਸਬਜ਼ੀ ਮੰਡੀ ਦੀ ਯੂਨੀਅਨ ਤੇ ਹੋਰ ਵੀ ਜਿਹੜੇ ਅਦਾਰੇ ਸਨ, ਉਹਨਾਂ ਵੱਲੋਂ ਕਿਸਾਨਾਂ ਨੂੰ ਭਰਪੂਰ ਸਮਰਥਨ ਦਿੱਤਾ ਗਿਆ। ਤਾਂ ਗਿੱਦੜਬਾਹਾ ਦੇ ਵਿੱਚ ਪੂਰਨ ਤੌਰ ਤੇ ਅੱਜ ਬੰਦ ਦੇਖਣ ਨੂੰ ਮਿਲਿਆ। ਜਿਹੜੇ ਗਿੱਦੜਬਾਹਾ ਸ਼ਹਿਰ ਦੇ ਵਿੱਚ ਬਾਜ਼ਾਰ ਦੇ ਵਿੱਚ ਚਹਿਲ ਪਹਿਲ ਦੇਖਣ ਨੂੰ ਮਿਲਦੀ ਸੀ, ਤਾਂ ਉਹ ਅੱਜ ਸੁੰਨਾ ਹੀ ਦੇਖਣ ਨੂੰ ਮਿਲਿਆ। ਦੂਜੇ ਪਾਸੇ ਕਿਸਾਨਾਂ ਨੇ ਭਾਰੂ ਚੌਂਕ ਦੇ ਵਿੱਚ ਵੱਡਾ ਇਕੱਠ ਵੀ ਕੀਤਾ, ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਬੋਲਦੇ ਹੋਏ ਕਿਹਾ ਕਿ ਜਗਜੀਤ ਸਿੰਘ ਡੱਲੇਵਾਲ ਪਿਛਲੇ ਮਹੀਨੇ ਤੋਂ ਵੀ ਉੱਪਰ ਮਰਨ ਵਰਤ ਤੇ ਬੈਠੇ ਨੇ ਤੇ ਸਰਕਾਰ ਮੰਗਾਂ ਨਹੀਂ ਮੰਨ ਰਹੀ। ਅੰਦੋਲਨ ਇਸੇ ਤਰੀਕੇ ਨਾਲ ਜਾਰੀ ਰਹੇਗਾ ਤੇ ਮੰਗਾਂ ਮਨਵਾ ਕੇ ਹਟਾਂਗੇ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿਸਾਨਾਂ ਨੇ ਕੀ ਕੁਝ ਕਿਹਾ।
ਸਾਡਾ ਭਾਈਚਾਰਾ ਜਿੰਦਾਬਾਦ! ਸਾਡਾ ਭਾਈਚਾਰਾ ਜਿੰਦਾਬਾਦ! ਮੋਦੀ ਦੀ ਗੁੰਡੀ ਸਰਕਾਰ ਮੁਰਦਾਬਾਦ! ਮੋਦੀ ਦੀ ਗੁੰਡੀ ਸਰਕਾਰ ਮੁਰਦਾਬਾਦ!
ਸਰਕਾਰਾਂ ਦੇ ਕੰਨ, ਇਹਨਾਂ ਦੇ ਕੰਨਾਂ ਦੇ ਤੇ ਦਿਮਾਗ ਤੇ ਕੋਈ ਅਸਰ ਨਹੀਂ। ਇਹ ਚਾਹੁੰਦੀਆਂ ਸਰਕਾਰਾਂ ਕਿ ਪੰਜਾਬ ਵਿੱਚ law and order situation create ਹੋਵੇ। Law and order situation create, ਦੇਖੋ
ਅੱਜ ਠੇਕੇ ਨਹੀਂ ਭਰੀ ਦੇ।
ਸੱਜਣ ਬੈਠੇ ਇੱਥੇ।
ਲੈ ਵੀ ਲਈ ਚੜ੍ਹ ਚੜ੍ਹ ਕੇ।
ਕਿੰਨੀ ਦੁਨੀਆ ਇੱਥੇ ਬੈਠੀ ਹੈ, ਕਿੰਨਾ ਇਫੈਕਟ ਪੈ ਰਿਹਾ।
ਚਾਚਾ ਬਣ ਕੇ ਯਾਰ ਮੇਰਾ 85 ਦਾ।
ਸੋ ਮੇਰੀ ਦੁਬਾਰਾ ਇਹੀ ਬੇਨਤੀ ਹੈ ਕਿ ਅੱਜ ਮੈਂ ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਹੈ ਕਿਰਨਜੀਤ ਸਿੰਘ ਜੀ ਮਿੱਠਾ ਜੀ, ਉਹਨਾਂ ਵੱਲੋਂ ਸਾਨੂੰ ਮੈਸੇਜ ਸੀ ਕਿ ਹਰੇਕ ਬੰਦੇ ਨੇ ਨਾਲ ਬੰਦੇ ਲਿਜਾ ਕੇ ਧਰਨੇ 'ਚ ਸ਼ਮੂਲੀਅਤ ਕਰਨੀ ਹੈ। ਅਸੀਂ ਆਪਦੇ ਤੌਰ ਤੇ ਵੀ ਆਪਦਾ ਇਕੱਠ ਲੈ ਕੇ ਆਏ ਹਾਂ ਇੱਥੇ ਤੇ ਇਹਨਾਂ ਦੀ ਸਪੋਰਟ ਕਰਨ ਆਏ ਹਾਂ।
ਹੁੰਗਾਰਾ ਜੀ, ਲੋਕਾਂ ਨੇ ਇੰਨੀ ਸੰਮਤੀ ਦਿੱਤੀ ਆ ਪ੍ਰਧਾਨ ਜੀ ਨੂੰ। ਜਿਵੇਂ ਲਾਕਡਾਊਨ ਵੇਲੇ ਲੋਕ ਜਿਹੜੀ ਪੁਲਿਸ ਹੈ ਜਾਂ ਪ੍ਰਸ਼ਾਸਨ ਜ਼ਬਰਦਸਤੀ ਦੁਕਾਨਾਂ ਬੰਦ ਕਰਾਉਂਦੇ ਸੀ, ਅੱਜ ਇੱਕ ਅਪੀਲ ਤੇ ਦੁਕਾਨਾਂ ਛੱਡੋ, ਸਰਕਾਰੀ ਬੈਂਕਾਂ ਦੇ ਮੁਲਾਜ਼ਮਾਂ ਨੇ ਬੈਂਕਾਂ ਦੇ ਵਿੱਚ ਕੰਮ ਕਰਨਾ ਬੰਦ ਕਰ ਦਿੱਤਾ, ਸ਼ਟਰ ਡਾਊਨ ਕਰਤੇ ਆ। ਨਾਲ ਹੀ ਸਾਰੇ ਪੰਪ ਤਕਰੀਬਨ ਏਰੀਏ ਦੇ ਬੰਦ ਆ। ਮੈਡੀਕਲ ਸੇਵਾਵਾਂ ਵਾਲੇ ਵੀ ਅੱਧੇ ਸ਼ਟਰ ਤੇ ਦੇ ਰਹੇ ਆ। ਉਹਨਾਂ ਨੂੰ ਬੇਨਤੀ ਕਰੀ ਸੀ ਵੀ ਤੁਸੀਂ ਦਿਓ, ਕੋਈ ਗੱਲ ਨਹੀਂ, ਮੈਡੀਕਲ ਜੋ ਐਮਰਜੈਂਸੀ ਆ ਚਾਲੂ ਰੱਖੋ। ਇਹੋ ਜਿਹਾ ਜਿਹੜਾ ਬੰਦ ਹੈ, ਜਿਵੇਂ ਲਾਕਡਾਊਨ ਦੇ ਵਿੱਚ ਦੇਖਣ ਨੂੰ ਮਿਲਦਾ ਸੀ, ਸੇਮ ਇਹ ਬੰਦ ਉਵੇਂ ਹੋਇਆ। ਤੇ ਲੋਕਾਂ ਨੇ ਨਾਲ ਜਿਵੇਂ ਜਿੱਥੇ ਸਟੇਜ ਚੱਲਦੀ ਆ, ਵਪਾਰ ਮੰਡਲ, ਫੋਟੋਗ੍ਰਾਫਰ ਯੂਨੀਅਨ ਜਾਂ ਵੱਖ-ਵੱਖ ਜੋ ਯੂਨੀਅਨਾਂ ਛੋਟੀਆਂ ਟ੍ਰੇਡਾਂ ਬਣੀਆਂ ਹੋਈਆਂ, ਸਾਰਿਆਂ ਨੇ ਆ ਕੇ ਸਮਰਥਨ ਬਕਾਇਦਾ ਲਿਖਤੀ ਦਿੱਤਾ ਹੈਗਾ ਕਿ ਅਸੀਂ ਸਮਰਥਨ ਦੇ ਵਿੱਚ ਆ, ਜਦੋਂ ਵੀ ਅੱਗੇ ਤੋਂ ਸਾਨੂੰ ਕੋਈ ਇਹ ਕਾਲ ਇਹੋ ਜਿਹੀ ਦੇਣਗੇ, ਅਸੀਂ ਪੂਰਾ ਸਮਰਥਨ ਕਰਾਂਗੇ।
ਕਿਸ ਤਰ੍ਹਾਂ ਦਾ ਪ੍ਰਭਾਵ ਲੱਗਦਾ ਪਊਗਾ ਸਰਕਾਰ ਤੇ ਕੋਈ?
ਸਰਕਾਰ ਜੇ ਲੋਕਤੰਤਰ ਦੇ ਰੂਪ ਵਿੱਚ ਦੇਖੀਏ ਤਾਂ ਇਸ ਤੋਂ ਵੱਡਾ ਵਿਦਰੋਹ ਕੋਈ ਹੋ ਨਹੀਂ ਸਕਦਾ। ਜਿਹੜਾ ਇੰਨਾ ਮੁਕੰਮਲ ਬੰਦ ਕਰ ਦੇਣਾ, ਇਸ ਤੋਂ ਵੱਡਾ ਹੀ ਹੋਰ ਕੀ ਕਾਲ ਹੋਊਗੀ? ਨਾਲ ਹੀ ਜੋ ਪੰਜਾਬ ਸਰਕਾਰ ਜੋ ਸੈਂਟਰ ਦੇ ਇਸ਼ਾਰੇ ਤੇ ਪ੍ਰਧਾਨ ਜੀ ਨੂੰ ਚੱਕਣ ਦੀਆਂ ਗੱਲਾਂ ਕਰ ਰਹੀ ਹੈ, ਅੱਜ ਦਾ ਬੰਦ ਤੋਂ ਦੇਖ ਕੇ ਕੁਛ ਨਾ ਕੁਛ ਤਾਂ ਸੋਚਣਗੇ ਵੀ ਜੇ ਅਸੀਂ ਚੱਕ ਕੇ ਲੈ ਗਏ ਤੇ ਇਸ ਤੋਂ ਬਾਅਦ ਕਿੱਧਰ ਨੂੰ ਮਾਹੌਲ ਜਾਊਗਾ। ਤਾਂ ਸਰਕਾਰ ਜਿੰਨਾ ਚਿਰ ਮਰਜ਼ੀ ਗੱਲ ਲਾ ਲੇ, 10 ਮਹੀਨੇ ਹੋ ਗਏ, ਆਪਾਂ ਪਹਿਲਾਂ ਵੀ ਗੱਲਾਂ ਕਰਦੇ ਸੀ, ਆ 11ਵਾਂ ਮਹੀਨਾ ਚੱਲੀ ਜਾਂਦਾ। ਇਹ ਤੋਂ 11 ਤੋਂ ਬਾਅਦ ਲੋਕ ਤੇਜ਼ ਹੁੰਦੇ ਜਾਣਗੇ। ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣਾ ਹੀ ਪੈਣਾ, ਸਰਕਾਰ ਦਾ ਫੇਰ ਖਹਿੜਾ ਛੁੱਟਣਾ ਨਹੀਂ, ਇਹ ਲੋਕ ਪਿੱਛੇ ਹਟਣ ਵਾਲੇ ਨਹੀਂ ਹੈ।
ਇਹ ਦੋ ਜਥੇਬੰਦੀ ਜਿਹੜੀ ਗੈਰ ਸੰਯੁਕਤ ਮੋਰਚਾ ਹੈ ਨਾ ਰਾਜਨੀਤਿਕ, ਉਹਦੀ ਕਾਲ ਸੀ, ਐਸਕੇਐਮ ਦੇ ਰਿਹਾ ਸਹਿਯੋਗ ਕਿ ਨਹੀਂ ਦੇ ਰਿਹਾ ਹੈਗਾ?
ਦੇਖੋ ਜੀ, ਐਸਕੇਐਮ ਦੇ ਵਿੱਚ ਲੋਕ ਆ ਰਹੇ ਆ। ਜੇ ਮੈਂ ਮੰਨ ਲਓ ਕੋਈ ਲੀਡਰ ਆ, ਮਗਰ ਮੇਰੇ ਲੋਕ ਖੜੇ ਆ, ਤਾਂ ਲੋਕ ਹੁਣ ਸਮਝਣ ਲੱਗ ਗਏ ਆ ਵੀ ਆਪਾਂ ਨੂੰ ਇਹ ਚਾਹੀਦਾ। ਲੋਕ ਆ ਰਹੇ ਆ, ਪਰ ਜਿੱਥੋਂ ਤੱਕ ਪਤਾ ਲੱਗਿਆ ਵੀ ਉਹ ਵੀ ਬੰਦ ਦਾ ਸਮਰਥਨ ਕਰਿਆ ਉਹਨਾਂ ਨੇ ਵੀ। ਬਾਕੀ ਜੋ ਉਹਨਾਂ ਕਿਉਂ ਨਹੀਂ ਆ ਰਹੇ, ਚਿੱਠੀਆਂ ਵੀ ਕੱਢੀਆਂ ਗਈਆਂ। ਪਹਿਲਾਂ ਕਹਿੰਦੇ ਸੀ ਸਾਨੂੰ ਚਿੱਠੀ ਨਹੀਂ ਪਾਈ, ਪਿਛਲੀ 13 ਫਰਵਰੀ ਵੇਲੇ ਕਹਿੰਦੇ ਚਿੱਠੀ ਨਹੀਂ ਪਾਈ, ਹੁਣ ਤਾਂ ਚਿੱਠੀਆਂ ਵੀ ਪੈ ਗਈਆਂ। ਮੇਰੇ ਹਿਸਾਬ ਨਾਲ ਇਦਾਂ ਲੱਗ ਰਿਹਾ ਵੀ ਹੁਣ ਦਿਨ ਬ ਦਿਨ ਲੋਕਾਂ ਦਾ ਦਬਾਅ ਵੱਧ ਰਿਹਾ ਤੇ ਸਾਰੀਆਂ ਯੂਨੀਅਨਾਂ ਨੂੰ ਇਕੱਠੇ ਹੋਣਾ ਹੀ ਪੈਣਾਗਾ।
ਲੋਕਾਂ ਦਾ ਹੁੰਗਾਰਾ ਜੀ ਬਹੁਤ ਭਰਵਾਂ ਮਿਲ ਰਿਹਾ ਹੈ। ਜੇ ਗੱਲ ਕਰੀਏ ਆਪਾਂ ਦੁਕਾਨਦਾਰਾਂ ਦੀ, ਸਬਜ਼ੀ ਮੰਡੀ ਦੀ, ਲੋਕਾਂ ਨੇ ਆਪਦੀਆਂ ਰੇਹੜੀਆਂ ਤੱਕ ਬੰਦ ਕੀਤੀਆਂ ਹੋਈਆਂ। ਉਹਨਾਂ ਨੇ ਪੂਰਾ ਤੋਂ ਪੂਰਾ ਸਮਰਥਨ ਦਿੱਤਾ ਜੀ ਜਗਜੀਤ ਸਿੰਘ ਡੱਲੇਵਾਲ ਜੀ ਨੂੰ। ਅੱਜ ਉਹਨਾਂ ਨੂੰ 34 ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ। ਸਾਰੇ ਲੋਕਾਂ ਨੇ ਵੈਸੇ ਅੱਜ ਲਗਭਗ ਸਾਰੇ ਲੋਕਾਂ ਦਾ ਸਰਕਾਰੀ ਬੈਂਕ ਤੱਕ ਬੰਦ ਕੀਤੇ ਗਏ ਆ ਤੇ ਲੋਕਾਂ ਨੇ ਬਹੁਤ ਸਾਥ ਦਿੱਤਾ। ਤੇ ਵੈਸੇ ਸਾਰਿਆਂ ਨੂੰ ਅਪੀਲ ਹੈ ਜੀ, ਕਿਉਂਕਿ ਆਪਾਂ ਨੂੰ ਕਿਸਾਨ ਬਚੂਗਾ ਤਾਂ ਆਹੀ ਆਉਣ ਵਾਲੀਆਂ ਨਸਲਾਂ ਬਚਣਗੀਆਂ। ਸਾਰਿਆਂ ਨੂੰ ਅਪੀਲ ਹੈ ਜੀ, ਵੱਧ ਤੋਂ ਵੱਧ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਪ੍ਰਧਾਨ ਜੀ ਦਾ, ਜਗਜੀਤ ਸਿੰਘ ਡੱਲੇਵਾਲ ਜੀ ਦਾ।
ਇਸ ਟਾਈਮ ਹੀ ਬਲਾਕ ਗਿੱਦੜਬਾਹਾ ਤੋਂ ਅਸੀਂ ਇੱਥੇ ਪਹੁੰਚੇ ਹਾਂ। ਪਿੰਡ ਗੁਰੂਸਰ ਤੋਂ ਲਗਭਗ 50 ਤੋਂ 60 ਬੰਦੇ ਆਏ ਆ ਤੇ ਦੋ ਟਰੈਕਟਰ ਤੇ ਦੋ ਟਰਾਲੀਆਂ ਅਸੀਂ ਲੈ ਕੇ ਆਏ ਆ ਉੱਥੋਂ। ਤੇ ਬਲਾਕ ਦਾ ਤੁਸੀਂ ਇੱਥੇ ਗਿੱਦੜਬਾਹਾ ਖੋਸਾ ਯੂਨੀਅਨ ਤੇ ਸਿੱਧੂਪੁਰ ਦਾ ਤੁਸੀਂ ਇਕੱਠ ਵੇਖ ਹੀ ਰਹੇ ਹੋ, ਜਿਹੜੇ ਹਿਸਾਬ ਤੇ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ।
ਸਰਕਾਰ ਤੇ ਕੋਈ ਅਸਰ ਨਹੀਂ ਪੈ ਰਿਹਾ ਲਗਾਤਾਰ, ਜਿਵੇਂ ਨਾ ਡੱਲੇਵਾਲ ਸਾਹਿਬ ਮਹੀਨੇ ਤੋਂ ਉੱਤੇ ਹੋ ਗਿਆ ਸਮਾਂ।
ਹੂੰ ਹੂੰ ਨਹੀਂ, ਸੁਪਰੀਮ ਕੋਰਟ ਦੇ ਹਿਸਾਬ ਤੇ ਅੱਜ ਹੋ ਸਕਦਾ ਅੱਜ ਮੀਟਿੰਗ ਤੇ ਫੈਸਲਾ ਹੋ ਜੇ, ਅੱਜ ਕੋਈ ਨਾ ਕੋਈ ਅਸਰ ਤਾਂ ਉਹਨਾਂ ਤੇ ਬਹੁਤ ਪੈ ਰਿਹਾ। ਹੂੰ।